ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਹੈ ਜੀ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਜੀ?
ਬਾਈ ਜੀ ਨਾਮ ਪਵਿੱਤਰ ਸਿੰਘ ਜੀ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਹਾਂਜੀ, ਠੀਕ ਹੈ ਜੀ। ਹਾਂਜੀ ਬਈ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਗਾਂ ਬਾਈ ਜੀ ਮੰਨ ਕੇ ਚਲੋ ਹਫ਼ਤੇ ਦੀ ਕੱਚੀ ਆ ਜੀ ਹਜੇ।
ਹਾਂਜੀ।
ਤੇ ਸੂਆ ਬਾਈ ਜੀ ਤੀਜਾ ਜੀ।
ਸੂਆ? ਤੀਜੇ ਸੂਆ ਸੂਣਾ।
ਹਾਂਜੀ ਬਾਈ, ਤੀਜੇ ਸੂ ਹੋਊਗੀ ਜੀ।
ਹਫ਼ਤੇ ਦੀ ਕੱਚੀ ਆ।
ਹਫ਼ਤੇ ਦੀ ਕੱਚੀ ਹੈ ਜੀ।
ਤੇ ਰੇਟ ਭਰਾ?
ਰੇਟ ਬਾਈ ਜੀ ਫੋਨ ਤੇ ਕਰਾਂਗੇ, ਕਿਉਂਕਿ ਹੁਣ ਰੇਟ ਕਰਾਂਗੇ ਕੱਚੀ ਆ ਜੀ।
ਹਾਂਜੀ।
ਜਦੋਂ ਕਈ ਵਾਰੀ ਪਸ਼ੂ ਤਿਆਰ ਹੋ ਜਾਂਦੇ ਫਿਰ ਉਹੋ ਜਿਹਾ ਰੇਟ ਉਦੋਂ ਕਰਾਂਗੇ ਜੀ।
ਠੀਕ ਹੈ ਜੀ।
ਹੁਣ ਆਪਣਾ ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ, ਹੁਣ ਰੇਟ ਫੋਨ ਤੇ, ਜੇ ਤਿਆਰ ਹੋਊਗੀ ਫਿਰ ਉਸ ਹਿਸਾਬ ਨਾਲ ਹੁੰਦਾ ਹਨਾ। ਠੀਕ ਹੈ।
ਹਾਂਜੀ ਬਾਈ ਜੀ।
ਲੋ ਭਰਾ ਚੈੱਕ ਕਰ ਸਕਦੇ।
ਠੰਡੀ ਸੀਲ ਫੁੱਲ ਆ ਜੀ, ਕੋਈ ਚੱਕਰ ਨਹੀਂ। ਬਾਕੀ ਥਣ ਲੇਵਾ ਬਹੁਤ ਚੰਗਾ ਜੀ, ਮੁੱਠੀ ਵਾਲਾ ਬਾਈ, ਢਿੱਲ ਤਾਂ ਪੂਰੀ ਫੁੱਲ ਆ ਬਾਈ ਇਹ, ਜਮੇ ਨਹੀਂ ਆਇਆ ਐਵੇਂ ਤੁਹਾਨੂੰ ਕੋਈ ਲੱਤ ਸਾੜ ਵਾਲਾ ਕੰਮ, ਜਮਾਂ ਐਨ ਪੂਰੀ ਠੰਡੀ ਸੀਲ ਆ ਜੀ।
ਢਿੱਲਾ ਢੁੱਲਾ ਬਹੁਤ ਪਈ ਕਰਮ ਵਾਲੀ। ਠੀਕ ਹੈ, ਠੀਕ ਠੀਕ ਹੈ ਜੀ। ਹਲੇ ਕਰਮ ਵਾਲੇ ਨੇ ਲੇਵਲ ਲੂਵਲ ਟਾਈਟ ਕਰਨਾ।
ਹਾਂਜੀ ਹਾਂ, ਢਿੱਲਾਂ ਬਹੁਤ ਆ ਜੀ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂਜੀ।
ਲੋ ਭਰਾ, ਹਲੇ ਹਫ਼ਤੇ ਕੁ ਦੀ ਕੱਚੀ ਆ ਬਾਈ, ਕਹਿੰਦਾ ਲਊਗੀ ਦਿਨ ਹਨਾ। ਤੇ ਬਾਕੀ ਦੇਖ ਸਕਦੇ ਹੋ ਤੋਰਾ ਤਾਰਾ।
ਬਾਕੀ ਬਾਈ ਐ ਨਾ ਵੱਡੀ ਬੁੱਢੀ ਆ ਕੋਈ, ਐ ਕੋਈ ਛੋਟੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ ਬਾਈ।
ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਮੋੜ ਲਓ ਜੀ। ਲਓ ਜੀ, ਬਾਕੀ ਭਰਾ ਆਪਾਂ ਕੋਈ ਵੀਡੀਓ ਦਾ ਜ਼ੂਮ ਨਹੀਂ ਕਰਦੇ, ਠੀਕ ਹੈ ਨਾ। ਜਿਹੇ ਜੀ ਤੁਸੀਂ ਇੱਥੇ ਆ ਕੇ ਦੇਖੋਗੇ ਉਹੀ ਜਿਹੀ ਵੀਡੀਓ 'ਚ ਦਿਖੂਗੀ ਤੁਹਾਨੂੰ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਕੀ ਦੇਖ ਹੀ ਰਿਹਾ ਕੱਦ ਬੈੱਡ ਕਰਮਾਂ ਵਾਲੀ ਦਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.